ਬਾਬਾ ਜੀ, ਮੇਰੀ ਗੱਲ ਸੁਣਿਓ, ਮੈਂ ਨਾ ਕਿਸੇ ਦੇ ਥਰੂ ਇੱਥੇ ਆਈ ਸੀਗੀ ਮਸਕਟ ਓਮਾਨ 'ਚ, ਪਰ ਉਹਨਾਂ ਨੇ ਪੈਸੇ ਲੈ ਕੇ ਮੈਨੂੰ ਇੱਥੇ ਫਸਾ ਤਾ, ਹੁਣ ਮੈਨੂੰ ਕਢਾਉਂਦੇ ਨਹੀਂ ਪਏ। ਪੁੱਠੇ ਸਿੱਧੇ ਕੰਮ ਕਰਾਉਂਦੀ ਸੀ ਬਾਬਾ ਜੀ ਮੇਰੇ ਤੋਂ। ਮੈਂ ਕਿਹਾ ਮੈਂ ਨਹੀਂ ਕਰਨੇ ਕਿ ਮੈਂ ਕਾਹਤੋਂ ਆਪਦੇ ਘਰਦਿਆਂ ਦੀ ਇੱਜ਼ਤ ਰੋਲਾਂ।
ਇੱਥੇ ਇੰਡੀਆ ਦੇ ਵਿੱਚ ਕਿ ਜਾਂ ਓਮਾਨ ਦੇ ਵਿੱਚ?
ਇੱਥੇ ਓਮਾਨ 'ਚ। ਤਾਂ ਹੁਣ ਮੈਂ ਇਹਨਾਂ ਨੂੰ ਕਿਹਾ ਵੀ ਮੈਂ ਨਹੀਂ ਕੰਮ ਕਰ ਸਕਦੀ ਇਹਨਾਂ ਘਰੇ। ਉਹ ਮੈਨੂੰ ਤੰਗ ਪਰੇਸ਼ਾਨ ਕਰਦੇ, ਉਹ ਕਹਿੰਦੇ ਤੁਹਾਨੂੰ ਸਾਲ ਕਰਨਾ ਹੀ ਪੈਣਾ, ਨਹੀਂ ਆਉਂਦੇ ਪੈਸੇ ਫਿਰ ਲੱਖ ਰੁਪਇਆ ਆਂਦਾ ਇੰਡੀਆ ਤੋਂ ਮੰਗਾ ਪੈਸੇ, ਇੰਡੀਆ ਤੋਂ ਪੈਸੇ ਭਰ ਕੇ ਜਾ ਤੂੰ।
ਓਕੇ।
ਬਾਬਾ ਜੀ, ਅਸੀਂ ਘਰੋਂ ਗਰੀਬ ਬਹੁਤ ਆ, ਮੇਰੇ ਤਾਂ ਮੰਮੀ ਡੈਡੀ ਜਿਵੇਂ ਬੁੱਢੇ ਆ ਗਏ ਸੀ, ਛੇ ਭੈਣਾਂ ਏ।
ਕੌਣ ਕਹਿੰਦਾ ਪੈਸਾ ਲੱਖ ਰੁਪਇਆ ਮੰਗਾ?
ਮੈਂ ਆਪਦੇ ਮੰਮੀ
ਏਜੰਟ ਕਹਿੰਦਾ ਕਿ ਅਰਬੀ ਕਹਿੰਦਾ ਭੈਣੇ?
ਉਹ ਜਿਹੜੀ ਕੁੜੀ ਲੈ ਕੇ ਆਈ, ਜਿਹੜੀ ਕੁੜੀ ਮੈਨੂੰ ਲੈ ਕੇ ਆਈ ਇੱਥੇ।
ਤੁਹਾਡੇ ਪਿੰਡ ਵਾਲੀ?
ਉਹਨਾਂ ਨੇ ਆਪ, ਹਾਂਜੀ, ਉਹਨਾਂ ਨੇ ਆਪ ਅਰਬੀਆਂ ਤੋਂ ਲੈ ਕੇ 500 ਰਿਆਲ ਕਮਿਸ਼ਨ ਖਾ ਲਿਆ।
ਹਾਂਜੀ, ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿਹੜੀ ਆ ਅੱਜ ਵਾਲੀ ਵੀਡੀਓ ਆ, ਇਸ ਵੀਡੀਓ ਨੂੰ ਪੂਰੀ ਨੂੰ ਜ਼ਰੂਰ ਵੇਖਿਓ, ਕਿਉਂਕਿ ਇਹਦੇ ਵਿੱਚ ਆਪਾਂ ਤੁਹਾਨੂੰ ਦੱਸਣਾ ਵਾ ਕਿ ਕਿੱਦਾਂ ਪੰਜਾਬ ਦੀਆਂ ਧੀਆਂ ਨੂੰ ਪੰਜਾਬ ਦੀਆਂ ਹੀ ਕੁੜੀਆਂ ਵੱਲੋਂ ਚੰਦ ਪੈਸਿਆਂ ਦੀ ਖਾਤਰ, 5000, 10,000, 15,000 ਦੀ ਖਾਤਰ ਅਰਬ ਦੇਸ਼ਾਂ ਦੇ ਵਿੱਚ, ਸਪੈਸ਼ਲੀ ਓਮਾਨ ਦੇ ਵਿੱਚ ਵੇਚਿਆ ਜਾਂਦਾ ਵਾ। ਫਿਰ ਜਦੋਂ ਇਹ ਭੈਣਾਂ ਵਿਚਾਰੀਆਂ ਸਾਨੂੰ ਰੋਂਦੀਆਂ ਫੋਨ ਲਾਉਂਦੀਆਂ ਵਾ ਤੇ ਵੇਖੀਆਂ ਝੱਲੀਆਂ ਨਹੀਂ ਜਾਂਦੀਆਂ। ਸੋ ਇਸ ਬਾਬਤ ਇਹ ਜਾਗਰੂਕਤਾ ਵਾਸਤੇ ਆਪਾਂ ਵੀਡੀਓ ਸੋਸ਼ਲ ਮੀਡੀਆ ਤੇ ਅੱਜ ਪਾਉਣ ਲੱਗੇ ਆ, ਕਿਉਂਕਿ ਪਹਿਲਾਂ ਅਸੀਂ ਭੈਣਾਂ ਨੂੰ ਬਾਹਰੋਂ ਕਢਾਉਣੋਂ ਘਟ ਗਏ ਸੀ, ਹਟ ਗਏ ਸੀ, ਕਿਉਂਕਿ ਇਹ ਜ਼ਿੰਮੇਵਾਰੀ ਬੜੀ ਤਗੜੀ ਸੀਗੀ। ਓਮਾਨ ਦੇ ਵਿੱਚ ਕੁੜੀਆਂ ਨੂੰ, ਭੈਣਾਂ ਨੂੰ 15-15 ਦਿਨ, 20-20 ਦਿਨ ਅਸੀਂ ਆਪਣੇ ਕਿਤੇ ਸਾਈਡ ਤੇ ਰੂਮ ਲੈ ਕੇ ਰੱਖਦੇ ਸੀਗੇ ਤੇ ਉਹ ਜ਼ਿੰਮੇਵਾਰੀ ਕਿਤੇ ਨਾ ਕਿਤੇ ਬਹੁਤ ਤਗੜੀ ਸੀ, ਜਿਹਦਾ ਕਰਕੇ ਮੈਂ ਪਿੱਛੇ ਹਟ ਗਿਆ ਸੀਗਾ। ਪਰ ਫਿਰ ਹੁਣ ਅਸੀਂ ਇਹ ਸੇਵਾਵਾਂ ਸ਼ੁਰੂ ਕਰਨ ਲੱਗੇ ਹਾਂ, ਕਿਉਂਕਿ ਜਦੋਂ ਭੈਣਾਂ ਬਾਹਰ ਰੋਂਦੀਆਂ ਵਾ, ਫੋਨ ਲਾਉਂਦੀਆਂ ਵਾ ਤੇ ਝੱਲੀਆਂ ਨਹੀਂ ਜਾਂਦੀਆਂ। ਸੋ ਇਹ ਵੀਡੀਓ ਪਾਉਣ ਦਾ ਸਾਡਾ ਮਤਲਬ ਇਹੋ ਹੀ ਆ ਕਿ ਜਿਹੜੀਆਂ ਭੈਣਾਂ ਇੱਕ ਬਾਹਰ ਫਸ ਚੁੱਕੀਆਂ ਵਾ, ਉਹ ਜ਼ਰੂਰ ਸਾਡੇ ਨਾਲ ਰਾਬਤਾ ਕਾਇਮ ਕਰਿਓ, ਸਾਡਾ ਮੋਬਾਈਲ ਨੰਬਰ ਉੱਪਰ ਆ। ਤੇ ਇੱਕ ਹੋਰ ਇਸ ਵੀਡੀਓ ਪਾਉਣ ਦਾ ਸਾਡਾ ਇਹ ਮਕਸਦ ਆ ਮੇਨ ਕਿ ਜਿਹੜੀਆਂ ਭੈਣਾਂ ਬਾਹਰ ਜਾਣ ਦੀਆਂ ਇੱਛੁਕ ਆ, ਸਪੈਸ਼ਲ ਅਰਬ ਕੰਟਰੀ ਦੇ ਵਿੱਚ, ਜਿਵੇਂ ਓਮਾਨ ਵਾ, ਜਿਹਨੂੰ ਮਸਕਟ ਵੀ ਕਹਿੰਦੇ ਆ, ਉਹ ਭੈਣਾਂ ਇਸ ਵੀਡੀਓ ਨੂੰ ਇੱਕ ਵਾਰੀ ਵੀ ਜ਼ਰੂਰ ਵੇਖ ਲੈਣ। ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਭੈਣੋ, ਥੋੜਾ ਖਾ ਲਿਓ, ਅਚਾਰ ਨਾ ਖਾ ਲਿਓ, ਬਾਹਰ ਸਪੈਸ਼ਲ ਧੀਆਂ ਵਾਸਤੇ ਬਹੁਤ ਔਖਾ ਜੇ। ਕਿੱਦਾਂ ਚੰਦ ਪੈਸਿਆਂ ਦੀ ਖਾਤਰ ਤੁਹਾਡੇ ਲਾਗੋਂ ਬੰਨਿਓ ਤੁਹਾਨੂੰ ਹੀ ਵੇਚਿਆ ਜਾ ਰਿਹਾ ਵਾ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਵੀਡੀਓ ਪੂਰੀ ਵਿਖਾਉਣਾ ਵਾਂ, ਵੀਡੀਓ ਇੱਕ ਵਾਰੀ ਵੇਖ ਲਿਓ ਤੇ ਫੇਰ ਜੇ ਬਾਹਰ ਜਾਣ ਬਾਰੇ ਸੋਚਣਾ ਤੇ ਬਾਅਦ ਵਿੱਚ ਸੋਚਿਓ, ਪਹਿਲਾਂ ਵੀਡੀਓ ਜ਼ਰੂਰ ਵੇਖ ਲਿਓ ਸਾਰੀ।
ਬਾਬਾ ਜੀ, ਮੇਰੀ ਗੱਲ ਸੁਣਿਓ, ਮੈਂ ਨਾ ਕਿਸੇ ਦੇ ਥਰੂ ਇੱਥੇ ਆਈ ਸੀਗੀ ਮਸਕਟ ਓਮਾਨ 'ਚ, ਪਰ ਉਹਨਾਂ ਨੇ ਪੈਸੇ ਲੈ ਕੇ ਮੈਨੂੰ ਇੱਥੇ ਫਸਾ ਤਾ, ਹੁਣ ਮੈਨੂੰ ਕਢਾਉਂਦੇ ਨਹੀਂ ਪਏ।
ਓਮਾਨ 'ਚ ਫਸੀ ਮੇਰੀ ਭੈਣ?
ਹਾਂਜੀ।
ਵਾਹਿਗੁਰੂ। ਭੈਣੇ, ਕਿਹੜਾ ਪਿੰਡ ਵਾ ਤੇਰਾ?
ਚੰਦ ਪੁਰਾਣਾ ਏ।
ਚੰਦ ਪੁਰਾਣਾ, ਹਾਂਜੀ, ਚੰਦ ਪੁਰਾਣਾ। ਮੇਰੀ ਭੈਣ ਨੂੰ ਕਿੰਨਾ ਚਿਰ ਹੋ ਗਿਆ ਬਾਹਰ ਆਈ ਨੂੰ?
5 ਮਹੀਨੇ ਹੋਏ ਅਜੇ ਤਾਂ ਬਾਬਾ ਜੀ।
5 ਮਹੀਨੇ ਹੋਏ ਆ। ਤੇ ਭੈਣੇ, ਜਿਹਨੇ ਤੁਹਾਨੂੰ ਬਾਹਰ, ਮੇਰੀ ਭੈਣ।
ਹਾਂਜੀ।
ਦੱਸੋ ਕੀ ਕਹਿ ਰਹੇ ਜੀ?
ਇਹਨਾਂ ਨੇ ਮੈਨੂੰ ਅਰਬਾਂ ਦੇ ਘਰੇ ਛੱਡਤਾ। ਸਾਡੇ ਪਿੰਡ ਦੀ ਕੁੜੀ ਉਹ ਸਲਾਬਤਪੁਰੇ ਵਿਆਹੀ ਆ ਨਾ। ਮੇਰੇ ਨਾਲ ਪਹਿਲਾਂ ਉਹਨਾਂ ਨੇ ਕੈਫੇ ਦੀ ਗੱਲ ਕੀਤੀ ਸੀ, ਕਹਿੰਦੇ ਹਾਂ ਤੈਨੂੰ ਕੈਫੇ ਤੇ ਲਵਾਵਾਂਗੇ। ਮੈਂ ਉਹਨਾਂ ਨੂੰ ਕਿਹਾ ਵੀ ਮੈਂ ਅਰਬਾਂ ਦੇ ਘਰੇ ਕੰਮ ਨਹੀਂ ਕਰਨਾ ਗਾ।
ਹਾਂਜੀ।
ਉਹ ਕਹਿੰਦੇ ਹਾਂ ਇੱਕ ਕੈਫੇ ਤੇ ਲਵਾਵਾਂਗੇ, ਠੀਕ ਹੈ ਜੀ। ਮੁੜ ਕੇ ਉਹਨਾਂ ਨੇ ਮੈਨੂੰ ਅਰਬਾਂ ਦੇ ਘਰੇ ਛੱਡਤਾ ਗਾ। ਉਹਨਾਂ ਨੇ 500 ਰਿਆਲ ਖਣੀ 600 ਰਿਆਲ ਇਹਨਾਂ ਤੋਂ ਕਮਿਸ਼ਨ ਲੈ ਲਿਆ, ਉਹਨਾਂ ਦੇ ਘਰੇ ਮੈਨੂੰ ਛੱਡ ਤਾਂ ਹੁਣ ਮੈਂ ਇਹਨਾਂ ਨੂੰ ਕਿਹਾ ਵੀ ਮੈਂ ਨਹੀਂ ਕੰਮ ਕਰ ਸਕਦੀ ਇਹਨਾਂ ਘਰੇ। ਉਹ ਮੈਨੂੰ ਤੰਗ ਪਰੇਸ਼ਾਨ ਕਰਦੇ, ਉਹ ਕਹਿੰਦੇ ਤੁਹਾਨੂੰ ਸਾਲ ਕਰਨਾ ਹੀ ਪੈਣਾ, ਨਹੀਂ ਆਂਦੇ ਪੈਸੇ ਫਿਰ ਲੱਖ ਰੁਪਇਆ ਆਂਦਾ ਇੰਡੀਆ ਤੋਂ ਮੰਗਾ ਪੈਸੇ, ਇੰਡੀਆ ਤੋਂ ਪੈਸੇ ਭਰ ਕੇ ਜਾ ਤੂੰ।
ਓਕੇ।
ਬਾਬਾ ਜੀ, ਅਸੀਂ ਘਰੋਂ ਗਰੀਬ ਬਹੁਤ ਆ, ਮੇਰੇ ਤਾਂ ਮੰਮੀ ਡੈਡੀ ਜਮਾਂ ਬੁੱਢੇ ਆ ਗਏ, ਛੇ ਭੈਣਾਂ ਏ।
ਕੌਣ ਕਹਿੰਦਾ ਪੈਸਾ ਲੱਖ ਰੁਪਇਆ ਮੰਗਾ? ਏਜੰਟ ਕਹਿੰਦਾ ਕਿ ਅਰਬੀ ਕਹਿੰਦਾ ਭੈਣੇ?
ਉਹ ਜਿਹੜੀ ਕੁੜੀ ਲੈ ਕੇ ਆਈ, ਜਿਹੜੀ ਕੁੜੀ ਮੈਨੂੰ ਲੈ ਕੇ ਆਈ ਇੱਥੇ।
ਤੁਹਾਡੇ ਪਿੰਡ ਵਾਲੀ?
ਉਹਨਾਂ ਨੇ ਆਪ, ਹਾਂਜੀ, ਉਹਨਾਂ ਨੇ ਆਪ ਅਰਬੀਆਂ ਤੋਂ ਲੈ ਕੇ 500 ਰਿਆਲ ਕਮਿਸ਼ਨ ਖਾ ਲਿਆ।
ਤੁਹਾਨੂੰ ਕਿੱਦਾਂ ਪਤਾ ਵਾ ਕਿ 500 ਰਿਆਲ? ਭੈਣੇ, ਮੇਰੀ ਗੱਲ ਸੁਣੋ, ਤੁਹਾਨੂੰ ਕਿੱਦਾਂ ਪਤਾ ਵੀ ਉਹਨੇ
ਪਤਾ ਸਰ, ਬਾਬਾ ਜੀ, ਮੈਨੂੰ ਪਤਾ ਹੈ ਕਿਉਂਕਿ ਨਾ ਉਹਨਾਂ ਨੇ ਇਹ ਗੱਲ ਕੀਤੀ ਸੀ, ਕਹਿੰਦੇ ਅਸੀਂ ਕਮਿਸ਼ਨ ਲੈਣਾ ਏ। ਮੈਨੂੰ ਉਹ ਕਹਿੰਦੇ ਅਸੀਂ 100 ਰਿਆਲ ਹੀ ਲੈਣਾ, ਬਾਹਲਾ ਨਹੀਂ ਲੈਣਾ ਗਾ ਸਰ ਜੀ। ਮੁੜ ਕੇ ਬਾਬਾ ਮੈਨੂੰ ਪਤਾ ਲੱਗ ਗਿਆ ਗਾ ਹਨਾ, ਉਹ ਕਹਿੰਦੇ ਅਸੀਂ 500 ਰਿਆਲ ਦਿੱਤਾ ਗਾ।
ਓਕੇ, ਅਰਬੀ ਕਹਿੰਦੇ ਵੀ ਅਸੀਂ 500 ਰਿਆਲ ਦਿੱਤਾ?
ਹਾਂਜੀ, ਹਾਂਜੀ। ਪਹਿਲਾਂ ਉਹਨਾਂ ਨੇ ਮੇਰੀ ਕਿਤੇ ਹੋਰ ਬੋਲੀ ਲਾਈ ਸੀਗੀ, ਹੋਰ ਕਿਤੇ ਉਹਨਾਂ ਨੇ ਮੈਨੂੰ ਰੈਸਟੋਰੈਂਟ ਤੇ, ਜਿੱਥੇ ਮੈਨੂੰ ਉਹਨਾਂ ਨੇ ਪਹਿਲਾਂ ਕਿਹਾ ਸੀ ਵੀ ਕੰਮ ਤੇ ਲਵਾਉਂਗੀ, ਉੱਥੇ ਉਹਨਾਂ ਤੋਂ 600 ਰਿਆਲ ਮੰਗਿਆ ਸੀਗਾ ਉਹਨਾਂ ਨੇ।
ਕਿੱਦਾਂ, ਕਿੱਦਾਂ?
ਇਹਨਾਂ ਨੂੰ ਹਨਾ।
ਇੱਕ ਮਿੰਟ ਭੈਣੇ, ਇੱਕ ਮਿੰਟ, ਇੱਕ ਮਿੰਟ ਭੈਣੇ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ। ਕੀ ਕਹਿ ਰਹੇ ਤੁਸੀਂ ਵੀ ਬੋਲੀ ਲਾਈ ਸੀ ਤੁਹਾਡੀ?
ਕਿਵੇਂ ਬਾਬਾ ਜੀ?
ਤੁਸੀਂ ਹੁਣੇ ਕਹਿ ਰਹੇ ਕਿ ਮੇਰੀ ਪਹਿਲਾਂ ਬੋਲੀ ਲਾਈ ਸੀ ਉਹਨਾਂ।
ਹਾਂਜੀ, ਪਹਿਲਾਂ 600 ਰਿਆਲ ਮੰਗਿਆ ਸੀਗਾ।
ਬੋਲੀ ਕਿੰਨਾ? ਮੇਰੀ ਗੱਲ ਸੁਣ ਭੈਣੇ, ਮੇਰੀ ਗੱਲ ਤੇ ਸੁਣ ਲੈ ਭੈਣੇ, ਮੈਂ ਜੋ ਪੁੱਛ ਰਿਹਾ ਮੈਨੂੰ ਪਹਿਲਾਂ ਉਹ ਦੱਸ। ਬੋਲੀ ਕਿਹਨੇ ਲਾਈ ਸੀ ਤੇਰੀ?
ਹਾਂਜੀ, ਹਾਂਜੀ, ਪੁੱਛੋ।
ਬੋਲੀ ਕਿਹਨੇ ਲਾਈ ਸੀ ਤੇਰੀ?
ਜਿਹੜੀ ਕੁੜੀ ਮੈਨੂੰ ਇੱਥੇ ਲੈ ਕੇ ਆਈ ਆ।
ਓਕੇ, ਉਹਨੇ ਬੋਲੀ ਲਵਾਈ ਤੇਰੀ?
ਬਾਅਦ ਚ ਹੁਣ ਪਤਾ ਲੱਗ ਰਿਹਾ ਮੈਨੂੰ ਵੀ ਉਹਨਾਂ ਨੇ ਇੱਥੋਂ ਇੰਨੇ ਇੰਨੇ ਪੈਸੇ ਮੰਗੇ ਸੀਗੇ ਮੇਰੇ।
ਭੈਣੇ, ਉਹ ਭੈਣ ਨੇ ਤੈਨੂੰ ਜਦੋਂ ਇੰਡੀਆ ਤੋਂ ਲੈ ਕੇ ਜਾਣਾ ਸੀ, ਓਮਾਨ ਦੇ ਵਿੱਚ ਲੈ ਕੇ ਜਾਣਾ ਸੀਗਾ, ਉਦੋਂ ਤੁਹਾਡੇ ਤੋਂ ਕੋਈ ਕਿੰਨੇ ਪੈਸੇ ਲਏ ਉਹਨੇ?
ਉਹਨਾਂ ਨੇ 50,000 ਭਰਾਇਆ।
ਤੁਹਾਡੇ ਕੋਲੋਂ? ਤੁਹਾਡੇ ਕੋਲੋਂ?
ਹਾਂਜੀ।
50,000 ਕਿਹਨੂੰ ਦਿੱਤਾ ਤੁਸੀਂ?
ਅਸੀਂ ਉਹਦੇ ਭਰਾ ਨੂੰ ਦਿੱਤਾ ਏ।
ਕੈਸ਼ ਕੈਸ਼ ਦਿੱਤਾ ਸੀਗਾ?
ਉਹਨਾਂ ਦੇ ਘਰੇ ਫੜਾ ਕੇ ਆਏ ਸੀਗੇ। ਹਾਂਜੀ, ਕੈਸ਼ ਦਿੱਤੀ ਸੀਗੀ।
ਕੋਈ ਫੋਟੋ ਹੈਗੀ?
25,000 ਪਹਿਲਾਂ ਫੜਾ ਕੇ ਆਏ। ਹਾਂਜੀ, ਉਹਦੇ ਭਰਾ ਦੀ ਕਿ ਉਹਨਾਂ ਦੀ ਜਿਹੜੀ ਮੈਨੂੰ ਲੈ ਕੇ ਆਏ ਸੀ।
ਪੈਸੇ ਦਿੰਦਿਆਂ ਦੀ ਕੋਈ ਫੋਟੋ ਹੈਗੀ ਤੁਹਾਡੀ? ਕੋਈ ਫੋਟੋ, ਕੋਈ ਵੀਡੀਓ ਕੋਈ?
ਪੈਸੇ ਦਿੱਤਿਆਂ ਦੀ ਨਹੀਂ, ਅਸੀਂ ਉਹਨਾਂ ਦੇ ਘਰੇ ਫੜਾ ਕੇ ਆਏ ਸੀਗੇ। ਹਾਂ, ਮੈਂ ਸੈਂਡ ਕੀਤੇ ਸੀਗੇ ਸਕੈਨਰ ਤੇ, ਉਹ ਹੈਗਾ ਸਕਰੀਨਸ਼ਾਟ ਮੇਰੇ ਕੋਲ।
ਉਹ ਕਿੰਨੇ ਸੈਂਡ ਕੀਤੇ ਸੀਗੇ?
ਉਹ ਮੈਂ 20,000 ਰੁਪਇਆ ਸੈਂਡ ਕੀਤਾ ਸੀਗਾ ਇੱਕ ਵਾਰੀ। ਇੱਕ ਵਾਰੀ ਫਿਰ ਪਹਿਲਾਂ ਉਹਨਾਂ ਨੂੰ ਸੈਲਰੀ ਮੇਥੋਂ ਫੜ ਕੇ ਲੈ ਕੇ ਗਏ ਸੀ, ਠੀਕ ਆ। ਉਹਨਾਂ ਨੇ ਉਹ ਕਹਿੰਦੇ ਮੇਰੇ ਆ ਤੇਰੇ ਮਾਮੇ ਦੇ ਖਾਤੇ 'ਚ ਸੈਂਡ ਕਰ ਦਿੰਨੇ ਆ। ਹਨਾ, ਉਹ ਸਾਡੇ ਪਿੰਡ ਆ ਗਈ ਤੇ ਮੈਂ ਉਹਦੀ ਕੁੜੀ ਮੇਰੇ ਨਾਲ ਪੜ੍ਹਦੀ ਹੁੰਦੀ ਸੀਗੀ, ਹਨਾ, ਤੇ ਉਹ ਮੈਨੂੰ ਤਾਂ ਕਰਕੇ ਲੈ ਕੇ ਆਏ ਸੀ। ਉਹ ਮੈਨੂੰ ਐਂ ਕਹਿੰਦੇ ਤੇਰੇ ਵੀਰੇ ਦੇ ਖਾਤੇ 'ਚ ਸੈਂਡ ਕਰ ਦਿੰਨੇ ਪੈਸੇ ਅਸੀਂ, ਹਨਾ, ਤੇ ਤੈਨੂੰ ਉਹ ਸੈਂਡ ਕਰ ਦੇਣਗੇ। ਪਹਿਲਾਂ ਉਹਨਾਂ ਨੇ ਸੈਲਰੀ 'ਚ ਮੇਰੇ 'ਚ 2000 ਰੁਪਏ ਰੱਖ ਲਿਆ, ਫਿਰ ਮੇਰੇ ਸੈਲਰੀ 'ਚ 50,000 ਲੈ ਗਏ ਉਹ, ਮੇਰੇ ਸਹੁਰੇ ਸਾਰੀ ਸੈਲਰੀ ਸੀ।
ਓਕੇ।
ਫਿਰ ਉਹਨਾਂ ਨੂੰ ਹੁਣ ਮੈਂ 20,000 ਰੁਪਇਆ ਸੈਂਡ ਕੀਤਾ ਸੀਗਾ।
ਓਕੇ। ਉਹਦਾ ਭੈਣ ਦਾ ਇੱਕ ਮੈਨੂੰ ਉਹਦਾ ਭੈਣ ਦਾ ਨੰਬਰ ਭੇਜੀ, ਜਿਹੜੀ ਭੈਣ ਨੇ ਤੁਹਾਨੂੰ ਉੱਥੇ ਲੈ ਕੇ ਗਈ ਆ, ਮਤਲਬ ਓਮਾਨ ਦੇ ਵਿੱਚ, ਠੀਕ ਹੈ ਭੈਣੇ?
ਹਾਂਜੀ।
ਇੱਕ ਤਾਂ ਉਹਦਾ ਮੈਨੂੰ ਭੈਣ ਨੰਬਰ ਭੇਜੀ। ਦੂਜੀ ਮੇਰੀ ਭੈਣ, ਰੱਬ ਤੇਰਾ ਭਲਾ ਕਰੇ, ਇੱਕ ਮਿੰਟ ਭੈਣੇ, ਹੋਲਡ ਰੱਖੀ। ਦੂਜੀ ਮੇਰੀ ਭੈਣ, ਰੱਬ ਤੇਰਾ ਭਲਾ ਕਰੇ, ਆਪਣੇ ਮਾਪਿਓ ਨੂੰ ਕਹੀਂ ਕਿ ਮੈਨੂੰ ਫੋਨ ਲਾਉਣ, ਠੀਕ ਹੈ? ਮੈਨੂੰ ਇੱਕ ਵਾਰੀ ਆਣ ਕੇ ਜਾਂ ਇੱਕ ਵਾਰੀ ਆਣ ਕੇ ਮਿਲਣ ਮੈਨੂੰ।
ਸਾਡੇ ਪਾਪਾ ਜੀ, ਮੇਰੇ ਮੰਮੀ ਡੈਡੀ ਬੁੱਢੇ ਹੋ ਗਏ ਜਮਾਂ, ਮੇਰੇ ਮੰਮੀ ਡੈਡੀ ਬਿਮਾਰ ਰਹਿੰਦੇ ਹੈਗੇ। ਮੇਰੇ ਘਰ ਵਾਲਾ ਹੈਗਾ ਬਾਬਾ ਜੀ, ਉਹ ਆ ਜਾਊਗਾ।
ਹਾਂ, ਤੁਹਾਡਾ ਹਸਬੈਂਡ ਆ ਜਾਣ, ਠੀਕ ਹੈ ਜੀ। ਮੈਨੂੰ ਇਹ ਰੱਬ ਤੁਹਾਡਾ ਭਲਾ ਕਰੇ, ਜਾਂ ਤੇ ਕੱਲ ਸਵੇਰੇ ਸਵੇਰ ਆ ਜਾਣ ਜਾਂ ਫਿਰ ਮੈਂ 2 ਦਿਨ ਬਾਅਦ ਆਉਣ, ਠੀਕ ਹੈ ਜੀ?
ਹਾਂਜੀ। ਠੀਕ ਆ ਬਾਬਾ ਜੀ।
ਹਾਂ, ਜਾਂ
ਕਿੱਥੇ ਬਾਬਾ ਜੀ, ਕਿੱਥੋਂ, ਕਿਹੜੀ ਜਗ੍ਹਾ?
ਮੈਂ ਭੈਣੇ ਤੈਨੂੰ WhatsApp ਤੇ ਐਡਰੈਸ ਭੇਜ ਦੇਣਾ ਸਾਰਾ। ਤੇ ਦੂਜੀ ਗੱਲ ਮੇਰੀ ਭੈਣ, ਇੱਕ ਆਪਣਾ ਉਸ ਭੈਣ ਦਾ ਨੰਬਰ ਭੇਜੀ ਤੇ ਇੱਕ ਉਹਦੀ ਸਾਰਾ ਐਡਰੈਸ ਭੇਜ ਮੈਨੂੰ ਵੀ ਉਹ ਕਿੱਥੋਂ ਦੀ ਰਹਿਣ ਵਾਲੀ ਆ, ਕੀ ਉਹਦਾ ਨਾਮ ਆ, ਉਹਦੇ ਪੇਕੇ ਕਿੱਥੇ ਆ, ਸਹੁਰੇ ਕਿੱਥੇ ਆ, ਉਹਦੀ ਕੋਈ ਫੋਟੋ ਹੈਗੀ ਉਹ ਵੀ ਭੇਜੀ, ਠੀਕ ਹੈ ਜੀ?
ਹਾਂਜੀ।
ਨਾਲ ਉਹਦਾ ਨੰਬਰ ਭੇਜੀ, ਜਿਹੜੀ ਭੈਣ ਨੇ ਤੁਹਾਨੂੰ ਘਰੋਂ ਲੈ ਕੇ ਗਈ ਸੀ ਜਿਹੜੀ। ਹੈਲੋ, ਹੈਲੋ।
ਬਾਬਾ ਜੀ, ਮੈਨੂੰ ਧਮਕੀਆਂ ਦਿੰਦੀਆਂ ਨੇ, ਮੇਰੇ ਨਾਲ ਲੜਦੀਆਂ ਸੀ ਤੇ ਕਹਿੰਦੇ ਤੇਰੇ ਜੁੰਡੇ ਪੱਟ ਕੇ ਜਾਊਂ ਘਰੇ ਆ ਕੇ ਇੱਥੇ ਜਿੱਥੇ ਤੂੰ ਕੰਮ ਕਰਦੀ ਆ।
ਧਮਕੀ ਉਹੀ ਦਿੰਦੀ ਜਿਹੜੀ ਪਿੰਡ ਵਾਲੀ ਕੁੜੀ?
ਹਾਂਜੀ।
ਭੈਣੇ, ਉਹਦੀ ਕੋਈ ਰਿਕਾਰਡਿੰਗ ਹੈਗੀ ਤੁਹਾਡੇ ਕੋਲ?
ਹਾਂਜੀ, ਕਹਿੰਦੀ ਕੰਮ ਤਾਂ ਤੈਨੂੰ ਕਰਨਾ ਹੀ ਪੈਣਾ ਗਾ।
ਨਹੀਂ।
ਸਾਲ ਤਾਂ ਲਾ, ਕਹਿੰਦੀ ਸਾਲ ਲਾ ਕੇ ਫਿਰ ਜਾ ਵੜੀ ਇੰਡੀਆ, ਕਹਿੰਦੀ ਪੈਸੇ ਲਾ ਇਹਨਾਂ ਦੇ। ਉਹਨਾਂ ਨੇ ਪੈਸੇ ਜਿਹੜੇ ਲਾਏ ਉਹ ਮੈਥੋਂ ਭਰਾਉਂਦੇ ਹੈਗੇ। ਜਿਹੜੀ ਆਈਡੀ ਬਣਾਈ ਇਹਨਾਂ ਨੇ, ਮੈਂ ਉਹਨਾਂ ਨੂੰ ਕਿਹਾ ਵੀ ਮੇਰੀ ਆਈਡੀ ਤੇ ਜਿਹੜੀ ਇਹਨਾਂ ਨੇ ਆਈਡੀ ਬਣਾਈ ਹੈ ਮੇਰੀ, ਉਹ ਵੀਜ਼ਾ ਕੈਂਸਲ ਕਰਾ ਦਿਓ। ਮੈਂ ਕਿਹਾ ਮੈਂ ਇੰਡੀਆ ਚੱਲ ਜਾਊਂਗੀ, ਮੈਂ ਨਹੀਂ ਰਹਿਣਾ ਇੱਥੇ।
ਨਹੀਂ ਭੈਣੇ, ਉਹ ਜਿਹੜੀਆਂ ਧਮਕੀਆਂ ਦਿੰਦੀ ਆ, ਉਹਦੀ ਕੋਈ ਤੁਹਾਡੇ ਕੋਲ ਰਿਕਾਰਡਿੰਗ ਜਾਂ ਵੀਡੀਓ ਕੁਛ ਨਾ ਕੁਛ ਹੈਗਾ?
ਵੀਡੀਓ ਮੈਂ ਰਿਕਾਰਡਿੰਗ ਬਾਬਾ ਜੀ ਵੇਖ ਲਈ, ਕਾਲ ਤੇ ਗੱਲ ਕੀਤੀ ਸੀਗੀ ਕਾਲ ਤੇ।
ਹਾਂ, ਜੇ ਹੁਣ ਫੋਨ ਆਇਆ ਮੇਰੀ ਭੈਣ, ਉਹਦੀ ਰਿਕਾਰਡਿੰਗ ਕਰ ਲਈ, ਠੀਕ ਹੈ ਜੀ। ਤੇ ਅਰਬੀਆਂ ਦੇ ਘਰ ਕਾਹਦੀ ਤੰਗੀ ਆ ਮੇਰੀ ਭੈਣ ਤੈਨੂੰ?
ਠੀਕ ਹੈ। ਕੀ ਬਾਬਾ ਜੀ?
ਅਰਬੀਆਂ ਦੇ ਘਰ ਕੀ ਤੰਗੀ ਆ ਤੈਨੂੰ, ਕੀ ਪਰੇਸ਼ਾਨੀ ਉਹਨਾਂ ਦੇ ਘਰ?
ਬਾਬਾ ਜੀ, ਉਹ ਮੇਰੇ ਨਾਲ ਲੜਦੇ ਭਿੜਦੇ, ਨਾਲੇ ਤਾਂ ਸਾਰਾ ਕੰਮ ਕਰਾ ਲੈਂਦੇ ਹੈਗੇ ਤੇ ਨਾਲੇ ਕਹਿ ਦਿੰਦੇ ਤੂੰ ਕੰਮ ਨਹੀਂ ਕਰਦੀ, ਸੈਲਰੀ ਵੀ ਟਾਈਮ ਤੇ ਨਹੀਂ ਦਿੰਦੇ ਹੈਗੇ।
ਤੇ ਭੈਣੇ, ਜਦੋਂ ਤੂੰ ਆਉਣਾ ਸੀਗਾ ਬਾਹਰ, ਉੱਥੇ ਆਉਣਾ ਸੀਗਾ ਓਮਾਨ ਦੇ ਵਿੱਚ, ਕਿਸੇ ਤੋਂ ਕੋਈ ਸਲਾਹ ਲਈ, ਕਿਸੇ ਤੋਂ ਕੁਝ ਪੁੱਛਿਆ?
ਹਾਂਜੀ। ਬਾਬਾ ਜੀ, ਮੈਂ ਕਿਸੇ ਤੋਂ ਕੁਛ ਨਹੀਂ ਪੁੱਛਿਆ, ਉਹਦੇ ਇੰਨਾ ਮਗਰ ਲੱਗ ਕੇ ਮੈਂ ਆ ਗਈ। ਇਹ ਕਹਿੰਦੇ ਵਧੀਆ ਏ, ਆਏ ਆ ਜਾਓ ਆ।
ਅੱਛਾ, ਤੇ 5 ਮਹੀਨੇ ਹੋ ਗਏ ਹੁਣ ਤੇ ਭੈਣੇ ਤੇਰਾ ਦੂਜਾ ਵੀ ਲੱਗ ਗਈ, ਆਈਡੀ ਵੀ ਲੱਗ ਗਈ ਆ, ਹਨਾ? ਪਾਸਪੋਰਟ ਵੀ ਤੇਰਾ ਇਹਨਾਂ ਕੋਲ ਹੋਊਗਾ ਆ। ਵਾਹਿਗੁਰੂ ਮਿਹਰ ਕਰੇ। ਤੇ ਤੂੰ ਆਪਣੇ ਪਰਿਵਾਰ ਨੂੰ ਨਹੀਂ ਦੱਸਿਆ?
ਬਾਬਾ ਜੀ, ਇੱਕ ਦਿਨ ਮੈਂ ਤੁਹਾਨੂੰ ਦੱਸਦੀ ਬਾਬਾ
ਪਿੰਡ ਮੇਰੀ ਗੱਲ ਸੁਣ, ਪਿੰਡ ਕਿਸੇ ਪੰਚਾਇਤ ਨੂੰ ਨਹੀਂ ਦੱਸਿਆ, ਪਰਿਵਾਰ ਨੂੰ ਨਹੀਂ ਦੱਸਿਆ?
ਮੈਂ ਬਾਬਾ ਜੀ ਆਪਦੀ ਮੰਮੀ ਡੈਡੀ ਨੂੰ ਕੁਛ ਨਹੀਂ ਦੱਸਿਆ ਗਾ, ਮੁੜ ਕੇ ਉਹ ਟੈਨਸ਼ਨ ਲੈਂਦੇ। ਮੇਰੀ ਮੰਮੀ ਬਿਮਾਰ ਰਹਿੰਦੀ, ਢਿੱਲੀ ਮਿੱਸੀ ਰਹਿੰਦੀ, ਮੈਂ ਉਹਨਾਂ ਨੂੰ ਕੁਛ ਨਹੀਂ ਦੱਸਿਆ। ਮੈਂ ਤਾਂ ਆਪਦੇ ਘਰ ਵਾਲੇ ਨੂੰ ਇਕੱਲੇ ਨੂੰ ਦੱਸਦੀ ਆ। ਉਹ ਉਹਨਾਂ ਨੂੰ ਕਹਿੰਦਾ ਸੀ ਵੀ ਮੇਰੀ ਘਰ ਵਾਲੀ ਨੂੰ ਇੱਥੋਂ ਕਢਾਓ ਬਾਹਰ, ਉਹਨੇ ਨਹੀਂ ਕੰਮ ਕਰਨਾ ਗਾ।
ਅੱਛਾ ਜੀ।
ਉਹ ਕਹਿੰਦੀ ਐਂ ਕਿਵੇਂ ਨਹੀਂ ਕਰਨਾ, ਕੰਮ ਕਰਨਾ ਪੈਣਾ, ਨਹੀਂ ਲੱਖ ਰੁਪਈਆ ਭਰ ਤੇ ਲੈ ਜਾਏ।
ਓਕੇ, ਠੀਕ ਆ। ਕਿੰਨੇ ਲੱਖ ਰੁਪਈਆ ਭਰ?
ਕਹਿੰਦੀ ਲੱਖ ਰੁਪਈਆ ਭਰ, 1.5 ਲੱਖ ਰੁਪਈਆ, ਤੇ ਨਹੀਂ ਇੱਥੋਂ ਜਾਣਾ ਹੈ ਤਾਂ ਕਹਿੰਦੀ 1.5 ਲੱਖ ਰੁਪਈਆ ਭਰ ਤੇ ਜਾ।
ਅੱਛਾ, ਠੀਕ ਆ ਮੇਰੀ ਭੈਣ, ਕੋਈ ਗੱਲ ਨਹੀਂ ਮੇਰੀ ਭੈਣੇ, ਮੈਨੂੰ ਨਾ ਰੱਬ ਤੇਰਾ ਭਲਾ ਕਰੇ, ਉਹ ਭੈਣ ਦਾ ਨੰਬਰ ਦੇ, ਉਹਦਾ ਸਭ ਕੁਝ ਐਡਰੈਸ ਵਗੈਰਾ ਦੇ, ਕੋਈ ਗੱਲ ਨਹੀਂ, ਆਪਾਂ ਕਰਦੇ ਹਾਂ ਗੱਲ, ਠੀਕ ਹੈ ਜੀ। ਤੇ ਆ ਤੂੰ ਭੈਣੇ, ਮੈਂ ਤੈਨੂੰ ਇੱਕ ਗੱਲ ਪੁੱਛੀ ਸੀ ਕਿ ਪੰਚਾਇਤ ਨਾਲ ਨਹੀਂ ਕੋਈ ਗੱਲਬਾਤ ਕੀਤੀ, ਕੋਈ ਪਿੰਡ ਦੀ ਪੰਚਾਇਤ ਨਾਲ, ਕੋਈ ਮੋਹਤਬਾਰ ਬੰਦਿਆਂ ਨਾਲ?
ਬਾਬਾ ਜੀ, ਕੋਈ ਗੱਲ ਨਹੀਂ ਕੀਤੀ। ਪਹਿਲਾਂ ਵੀ ਉਹ ਕੁੜੀਆਂ ਇੱਥੇ ਲੈ ਕੇ ਆਈ ਹੈ ਬਹੁਤ ਸਾਡੇ ਪਿੰਡ ਦੀਆਂ।
ਅੱਛਾ, ਤੇ ਉਹ ਕਿੱਦਾਂ ਸਹੀ ਕੁੜੀਆਂ ਉਹ ਦੂਜੀਆਂ?
ਇਹ ਪਹਿਲਾਂ ਤਾਂ ਇਹ ਮੈਨੂੰ ਕਹਿੰਦੀ ਸੀ ਇੱਥੇ ਗੱਲ ਕਰ ਕਿਸੇ ਨਾਲ। ਮੈਂ ਕਿਹਾ ਮੈਂ ਕਿਉਂ ਕਰਾਂ, ਮੈਂ ਵਿਆਹੀ ਵਰੀ ਹੈਗੀ ਹਾਂ, ਸ਼ਗਨ ਪਿਆ ਮੇਰਾ, ਮੈਂ ਕਾਹਤੋਂ ਕਰਾਂ? ਮੈਂ ਹਨਾ ਵੀ ਦੋ ਘਰ ਕਾਹਤੋਂ ਬੇਇੱਜ਼ਤੀ ਕਰਾਉਣੀ ਹੈਗੀ, ਮੈਂ ਇਹਦੇ ਮਗਰ ਨਹੀਂ ਲੱਗੀ ਗੀ। ਫਿਰ ਇਹ ਮੈਨੂੰ ਕਹਿੰਦੀ, ਮੇਰੇ ਘਰ ਵਾਲੇ ਨੂੰ ਕਹਿੰਦੀ ਅਖੇ ਇਹਦੀ ਇੱਥੇ ਬੰਗਾਲੀ ਨਾਲ ਗੱਲ ਆਏ ਜੋ ਫਲਾਨਾ, ਪਤਾ ਨੀ ਕੀ ਕੁਛ ਕਿਹਾ ਗਾ।
ਨਹੀਂ ਨਹੀਂ, ਗੱਲ ਕਰ ਕਿਸੇ ਨਾਲ ਮਤਲਬ ਕਿ ਤੁਹਾਡੀ ਗੱਲ ਕਰ ਕਿਸੇ ਨਾਲ ਮਤਲਬ?
ਪੁੱਠੇ ਸਿੱਧੇ ਪੁੱਠੇ ਸਿੱਧੇ ਕੰਮ ਕਰਾਉਂਦੀ ਸੀ ਬਾਬਾ ਜੀ ਮੇਰੇ ਤੋਂ। ਮੈਂ ਕਿਹਾ ਮੈਂ ਨਹੀਂ ਕਰਨੇ ਕਿ ਮੈਂ ਕਾਹਤੋਂ ਆਪਦੇ ਘਰਦਿਆਂ ਦੀ ਇੱਜ਼ਤ ਰੋਲਾਂ।
ਇੱਥੇ ਇੰਡੀਆ ਦੇ ਵਿੱਚ ਕਿ ਜਾਂ ਓਮਾਨ ਦੇ ਵਿੱਚ?
ਇੱਥੇ ਓਮਾਨ ਚ।
ਅੱਛਾ, ਫੋਰਸ ਕਰਦੀ ਸੀ ਤੁਹਾਨੂੰ ਕੋਈ ਉਹਦੀ? ਭੈਣੇ, ਉਸ ਚੀਜ਼ ਦੀ ਜੇਕਰ ਤੇਰੇ ਤੋਂ ਕੋਈ ਰਿਕਾਰਡਿੰਗ ਹੈਗੀ ਹੈ ਜਿੱਥੇ ਤੁਹਾਨੂੰ ਫੋਨ ਲਾ ਕੇ ਕਹਿ ਰਹੀ ਆ ਵੀ ਤੂੰ ਆਹ ਕਰ ਜਾਂ ਉਹ ਕਰ, ਉਸ ਚੀਜ਼ ਦੀ ਜੇ ਰਿਕਾਰਡਿੰਗ ਹੈਗੀ ਮੇਰੀ ਭੈਣ ਮੈਨੂੰ ਦੇ ਦੇ, ਫੇਰ ਵੇਖੀ ਮੈਂ ਇਹਦੇ ਨਾਲ ਕਿੱਦਾਂ ਫੇਰ ਇਹਦੀ ਕੀ ਬਾਤ ਤੁਲਦੀ ਇਹਦੇ ਨਾਲ।
ਉਸ ਟਾਈਮ ਬਾਬਾ ਮੈਂ ਉਹਦੇ ਕੋਲ ਹੀ ਸੀਗੀ ਉਸ ਟਾਈਮ
ਭੈਣੇ, ਇਸ ਚੀਜ਼ ਦਾ ਜੇ ਪ੍ਰੂਫ ਹੈਗਾ ਨਾ ਮੇਰੀ ਭੈਣ ਤੋਂ, ਜੇਕਰ ਇਸ ਚੀਜ਼ ਦਾ ਤੇਰੇ ਤੋਂ ਪ੍ਰੂਫ ਹੈਗਾ, ਫੇਰ ਵੇਖੀ ਮੈਂ ਕਿੱਦਾਂ ਇਹਦੇ ਥੱਪੜ ਰੋਲਦਾ।
ਜਦੋਂ ਮੈਂ ਆਈ ਆਈ ਸੀ ਇੱਥੇ।
ਹੁਣ
ਬਾਬਾ ਜੀ, ਪ੍ਰੂਫ ਨਹੀਂ ਹੈਗਾ ਕੋਈ।
ਨਹੀਂ, ਹੋਰ ਕੁੜੀਆਂ ਤੋਂ ਵੀ ਇਹ ਕੰਮ ਕਰਾਉਂਦੇ ਹੋ ਫਿਰ ਇਹੋ ਜਿਹੇ?
ਸੋ ਬਾਬਾ ਜੀ, ਤਾਂ ਕੁੜੀਆਂ ਬਹੁਤ ਉਹੋ ਜਿਹੀਆਂ ਹੋਈਆਂ ਪਈਆਂ ਗਾ, ਜਿਹੜੇ ਨਹੀਂ ਹੈਗੇ ਜਿਨ੍ਹਾਂ ਦੇ ਕੋਈ।
ਨਹੀਂ ਭੈਣੇ, ਤੁਸੀਂ ਇਹ ਕਹਿ ਰਹੇ ਜੇ ਕਿ ਮੇਰੇ ਪਿੰਡ ਦੀਆਂ ਕੁੜੀਆਂ ਨੇ ਕਾਫੀ ਸੱਦੀਆਂ ਵਾ, ਉਹ ਕੁੜੀਆਂ ਸਹੀ ਆ, ਉਹਨਾਂ ਨੂੰ ਨਹੀਂ ਕੋਈ ਦਿੱਕਤ ਪਰੇਸ਼ਾਨੀ?
ਮੈਂ ਤੁਹਾਨੂੰ ਦੱਸਦੀ ਬਾਬਾ ਜੀ, ਇੱਕ ਕੁੜੀ ਬੁਲਾਈ ਸੀ ਸਾਡੇ ਪਿੰਡ ਤੋਂ ਉਹਨਾਂ ਨੇ, ਤੇ ਇਹਨਾਂ ਨੇ ਕੁੱਟ ਕੇ, ਡਰਾ ਧਮਕਾ ਕੇ ਇੱਥੇ ਰੱਖੀ, ਉਹ ਇੰਡੀਆ ਚਲੀ ਗਈ। ਹੁਣ ਮੈਨੂੰ ਪਤਾ ਲੱਗਾ ਵੀ ਉਹਨੂੰ ਕੁੱਟਿਆ ਸੀ ਉਹਨਾਂ ਨੇ ਜਾਂ ਕਿਵੇਂ ਕੁਛ ਵੀ ਕੀਤਾ ਸੀ, ਉਹਨੂੰ ਧਮਕਾਇਆ ਸੀਗਾ। ਪਹਿਲਾਂ ਮੈਨੂੰ ਕੋਈ ਗੱਲ ਨਹੀਂ ਪਤਾ ਸੀਗੀ ਉਹਦੇ ਬਾਰੇ।
ਨਹੀਂ ਭੈਣੇ, ਜਦੋਂ ਤੂੰ ਇੰਡੀਆ ਤੋਂ ਆਉਣਾ ਸੀ, ਤੁਸੀਂ ਕਹਿ ਰਹੇ ਕਿ ਮੇਰੇ ਪਿੰਡ ਦੀਆਂ ਕੁੜੀਆਂ ਇੱਥੇ ਆਈਆਂ ਸੀ, ਉਹਨੇ ਸੱਦੀਆਂ ਸੀ, ਤੁਸੀਂ ਉਹਨਾਂ ਤੋਂ ਨਹੀਂ ਪੁੱਛਿਆ ਕੁੜੀਆਂ ਤੋਂ ਵੀ ਕਿੱਦਾਂ ਭੈਣੇ ਤੁਸੀਂ ਸਹੀ ਰਹਿ ਰਹੀਆਂ ਜੇ, ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਆ ਤੁਹਾਨੂੰ?
ਬਾਬਾ ਜੀ, ਮੈਂ ਪੁੱਛਿਆ ਸੀਗਾ, ਕਿਉਂਕਿ ਇਹਨੇ ਧਮਕੀਆਂ ਦਿੱਤੀਆਂ ਹੋਈਆਂ ਵੀ ਆ ਇੱਥੇ ਜਿਹੜੀ ਕੁੜੀ ਲਿਆਂਦੀ ਗਈ, ਬਾਅਦ ਚ ਉਹਨੂੰ ਡਰਾਉਂਦੀ ਹੈਗੀ, ਧਮਕਾਉਂਦੀ ਹੈਗੀ। ਮੁੜ ਕੇ ਉਹ ਕਹਿੰਦੀਆਂ ਹਾਂ ਠੀਕ ਆ, ਠੀਕ ਆ, ਵੀ ਆ ਐਂ ਜੇ ਉਹ।
ਓਕੇ ਆ, ਕੋਈ ਗੱਲ ਨਹੀਂ ਮੇਰੀ ਭੈਣ ਨਾ, ਇਹਦਾ ਨੰਬਰ ਭੇਜ ਮੈਨੂੰ, ਇਹਦੀ ਫੋਟੋ ਭੇਜ, ਇਹਦਾ ਸਭ ਕੁਝ ਨਾਂ ਪਤਾ ਮੈਨੂੰ WhatsApp ਤੇ ਦੱਸ ਕੀ ਆ, ਠੀਕ ਆ? ਮੈਂ ਕੋਈ ਗੱਲ ਨਹੀਂ, ਕਰਦਾ ਇਹਦੇ ਨਾਲ ਗੱਲ।